ਉਹ ਨਿੰਮੇ, ਉਹ ਥਾਈਲੈਂਡ। ਠੀਕ ਹੈ।
ਹੁਣ ਤਾਂ ਬਾਈ ਠੀਕ ਹੈ, ਦਵਾ ਗੁਲੂਕੋਸ ਲਵਾ ਕੇ ਹੁਣ ਨੀਂਦ ਆਉਣ।
ਲੋ ਮੇਰਾ ਦਰਵਾਜ਼ਾ ਵੀ ਚੱਲਿਆ, ਬੜਾ ਸਾਂਭ ਸਾਂਭ ਰੱਖਿਆ ਸੀ ਇਹ। ਜਦ ਦਾ ਮੈਂ ਪੈਦਾ ਹੋਇਆ ਨਾ, ਆ ਜਿਹੜਾ ਰਜਿਸਟਰ ਹੈ ਮੈਂ ਉਸ ਟਾਈਮ ਦਾ ਦੇਖ ਰਿਹਾ ਮੈਂ, ਇਹ ਅੱਜ ਵਿਦਾ ਹੋਣ ਲੱਗਿਆ। ਇਹ ਡੈਰੀ ਹੈ, ਇਹ ਕਿਹੜੇ ਸੰਨ ਦੀ ਹੈ? ਸੰਨ 1997 ਦੀ ਆ। ਦੇਖੋ ਉੱਧਰ ਤੰਨੇ ਕਿੰਨੀ ਪੁਰਾਣੀ ਡੈਰੀ ਹੈ। ਜਦ ਮੀਂਹ ਆਇਆ ਚਾਰੇ ਪਾਸੇ ਤੇ ਬਾਛੜ, ਓ ਹੋ ਹੋ, ਉਹ ਸਾਨੂੰ ਪਤਾ। ਕਹਿੰਦੇ ਘਰ ਪਾਉਣਾ ਵਿਆਹ ਕਰਨ ਬਰਾਬਰ ਹੈ। ਵਿਆਹ ਬਰਾਬਰ ਨਹੀਂ ਮੈਂ ਸਮਝਦਾ, ਕਹਿੰਦਾ ਹੋਰ ਕੁਝ ਬਰਾਬਰ ਆ ਬਾਈ। ਤੇ ਕਹਿੰਦਾ ਪੰਜ ਸੱਤ ਵਿਆਹ ਕਰਾਉਣ ਦੇ ਬਰਾਬਰ ਆ। ਬਹੁਤ ਕੰਮ ਛਿੜਿਆ ਹੋਇਆ, ਥੋੜਾ ਨਹੀਂ ਬਹੁਤ ਜ਼ਿਆਦਾ। ਦਿਖਾਉਂਦਾ ਅੱਜ ਤੁਹਾਨੂੰ ਸਾਰਾ। ਉਧਰ ਕਬਾੜੀਆ ਸਾਹਿਬ ਆ ਚੁੱਕੇ ਨੇ ਤੇ ਅੱਜ ਲੋਹਾ ਲੂਹਾ ਚੁਕਾਈਏ। ਇੱਧਰ ਬਿਜਲੀ ਵਾਲਾ ਮੁੰਡਾ ਆ ਚੁੱਕਿਆ ਹੈ ਤੇ ਇੱਧਰ ਰਾਤ ਮੀਂਹ ਆ ਗਿਆ ਤਾਂ ਬਾਛੜਾ ਹੀ ਬੁਰਾ ਹਾਲ। ਘਰ ਦੀ ਵੈਲਿਊ ਰਾਤ ਪਤਾ ਲੱਗੀ ਵੀ ਘਰ ਕਿਆ ਹੁੰਦਾ। ਸਾਨੂੰ ਪਤਾ ਰਾਤ ਅਸੀਂ ਬਾਈ ਕਿੱਦਾਂ ਸੁੱਤੇ। ਇੱਧਰ ਕਬਾੜੀਆ ਸਾਹਿਬ ਆ ਗਏ ਨੇ।
ਅਰੇ ਸਾਨੂੰ ਰੇਟ ਨੂੰ 35 ਰੁਪਏ ਕਿਲੋ ਜੀ।
ਹਾਂਜੀ, 35 ਰੁਪਏ ਕਿਲੋ।
ਹਾਂਜੀ।
ਇਹ ਲੋਹੇ ਦਾ ਰੇਟ ਨਾ 35 ਰੁਪਏ ਕਿਲੋ ਲਾ ਰਿਹਾ ਮੇਰੇ ਨਾਲ। ਚੱਲ ਕੋਈ ਨਹੀਂ, ਹੁਣ ਤਾਂ ਪੂਰੇ ਵਰਲਡ 'ਚ ਚਲੀ ਗਿਆ।
ਹਾਂ।
ਤੂੰ ਬਾਈ ਚੱਕ ਲੈ ਜਾ, ਰੇਟ ਰੂਟ ਦੀ ਟੈਨਸ਼ਨ ਨਾ ਲੈ। ਬੰਦਾ ਧੁੱਕੇ ਆਇਆ। ਹੁਣ ਸਾਰੇ ਘਰ ਦਾ ਨਾ ਜਿਹੜਾ ਫਾਰਮੈਟ ਚੇਂਜ ਹੋ ਚੁੱਕਿਆ, ਹੁਣ ਸਾਰੇ ਢਾਉਣਾ। ਅਸੀਂ ਮੂਵ ਕਿਤੇ ਹੋਰ ਪਾਸੇ ਹੋਣ ਲੱਗੇ, ਉਹ ਦਿਖਾਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਹੁਣ ਉਹ ਉੱਪਰ ਲੱਗੇ ਹੋਏ ਬੰਦੇ,
ਬਾਹਰ ਤੇ ਪੂਰਾ ਹੀ ਬਾਹਰ ਤੇ
ਬਾਹਰ ਤੇ ਆਇਆ ਹੋਇਆ, ਬਾਹਰ ਤੇ ਆਇਆ ਹੋਇਆ।
ਉੱਥੇ ਪੈਸੇ ਦੇ, ਇੱਥੇ ਪੈਸੇ ਦੇਣੇ ਪੈਣੇ ਕਬਾੜੀਆਂ ਨੂੰ।
ਹਾਂ, ਉਲਟਾ ਕੰਮ ਹੈ ਇਹ। ਤੇਰੀ ਗੱਲ ਸਹੀ ਹੈ, ਗੱਲ ਤੇਰੀ ਸਹੀ ਹੈ। ਇਹ ਹੈ ਤਾਂ ਕੁਛ ਇਦਾਂ ਹੀ ਹੈ ਬਾਹਰਲੀ ਕੰਟਰੀ 'ਚ ਜਿਹੜਾ ਕਬਾੜ ਚੱਕਣ ਦੇ ਪੈਸੇ ਦੇਣੇ ਪੈਂਦੇ ਆ। ਜੇ ਹੁਣ ਸਾਡੇ ਘਰ ਸਮਾਨ ਚੱਕਣੇ, ਪੈਸੇ ਦੇਣੇ ਤੇ ਆਪਾਂ ਨੇ।
ਬਾਹਰਲੀਆਂ ਕੰਟਰੀਆਂ 'ਚ ਇੰਨਾ ਕਬਾੜਾ ਨਹੀਂ ਹੁੰਦਾ।
ਉਹ ਹੁੰਦਾ ਇੰਨਾ ਵਾਧੂ ਹੋ ਜਾਂਦਾ, ਇੰਨੀ ਇੱਟ ਨਿਕਲਿਆ ਜੀ, ਉਹ ਇੰਨਾ ਹੀ ਹੋ ਜਾਂਦਾ ਜੀ, ਸਾਰਾ ਕੁਝ ਆਹੀ ਕੁਛ ਹੁੰਦਾ। ਕਿਤੇ ਘਰ ਦੇਖਿਓ ਲੱਕੜੀ ਜਿਹੀ ਹੋ ਜਾਂਦੀ, ਇੱਕ ਇੰਨਾ ਕੁ ਡੱਬ ਟਰੱਕ ਜਿਹਾ ਭਰ ਜਾਂਦਾ, ਟਰੱਕ ਭਰਨ ਤੋਂ ਪੈਸੇ ਲੈ ਲੈਂਦੇ ਆ। ਹੁਣ ਅਸੀਂ ਇਦਾਂ ਕਰਿਆ ਹੋਇਆ, ਮੈਂ ਸਮਝਾਉਂਦਾ ਸਾਰਾ ਕੁਝ ਵੀ ਕਿੱਦਾਂ ਕਰਿਆ ਹੋਇਆ। ਇਹਦਾ ਵਜਨ ਕਰਵਾ ਲਿਆ ਅਸੀਂ ਜਾ ਕੇ ਟੈਂਪੂ ਦਾ, ਉਹ ਖਾਲੀ ਕੰਡੇ ਪਰ ਜਾ ਕੇ। ਹੁਣ ਜਿੰਨੇ ਦੇ ਸਮਾਨ ਲੱਦ ਹੋ ਜਾਊਗਾ, ਦੁਬਾਰਾ ਫੇਰ ਵਜਨ ਕਰਾ ਲੈਣਾ। ਠੀਕ ਹੈ। ਉਹ ਯਾਰ ਮੈਨੂੰ ਪਾਣੀ ਪੀਣਾ, ਮੈਨੂੰ ਪਾਣੀ ਪਿਲਾਇਓ। ਉਹ ਵਾਲੇ ਵੀ ਆ ਗਏ, ਵਾਲੇ ਵਾਲੇ ਜਿੰਮ ਮੈਂ ਮੋਟਰ 'ਤੇ ਲੈ ਚੱਲਦੇ ਕਿ ਜਿੰਮ ਵਾਜੇ ਕਰ ਜੂ ਨਾਲੇ। ਚੱਲ ਚੱਲ ਤੰਨੇ, ਜਿੰਮ ਬਾਅਦ ਚ ਕਰ ਲਈ।
ਹੈਗੇ ਮੇਰੇ ਕੋਲ ਪੈਸੇ ਦੂਏ।
ਹੈਂ,
ਦੂਏ ਪੈਸੇ
ਜਿੰਮ ਕਰਨੇ ਵਾਲੇ ਉਹ ਕਿੰਨੇ ਦੇ ਦੇਣੇ? ਕਿਆ ਰੁਪਏ ਕਿਲੋ?
500 ਰੁਪਏ ਮਿਲ ਜੂਗਾ ਤੁਹਾਨੂੰ।
500 ਰੁਪਏ ਕਿਲੋ।
500 ਰੁਪਏ ਦੇ।
ਅੱਛਾ,
ਜੇ ਉਹ ਕਹਿੰਦਾ ਚੱਕ ਲਵਾਂ ਤੈਨੂੰ ਛੱਡ ਕੱਲ ਨੂੰ।
ਮੈਨੂੰ ਫੋਟੋ ਖਿੱਚ ਕੇ ਲੈ ਕੇ ਆਈ ਯਾਰ, ਫੋਟੋ ਖਿੱਚ ਕੇ ਲੈ ਕੇ ਆ ਕੇ ਪਿਆ ਸਮਾਨ।
ਬੜੇ ਹੀ ਆ।
ਉਹ ਬੜੇ ਕਿਹੜੇ ਆ?
ਇਹ ਕਾਫੀ।
ਆਹ ਫੜੀ।
ਆ ਜਾ। ਕਹਿੰਦੇ ਘਰ ਪਾਉਣਾ ਵਿਆਹ ਕਰਨ ਬਰਾਬਰ ਹੈ। ਵਿਆਹ ਬਰਾਬਰ ਨਹੀਂ ਮੈਂ ਸਮਝਦਾ, ਕਹਿੰਦਾ ਹੋਰ ਕੁਝ ਬਰਾਬਰ ਆ ਬਾਈ। ਤੇ ਕਹਿੰਦਾ ਪੰਜ ਸੱਤ ਵਿਆਹ ਕਰਾਉਣ ਦੇ ਬਰਾਬਰ ਆ।
ਘਰ ਬਣ।
ਹਾਂ, ਕਹਿੰਦਾ ਵਿਆਹ ਵਾਂਗੂ ਕੰਮ ਛੱਡ ਜਾਂਦਾ। ਮੈਂ ਕਹਿੰਦਾ ਓਹੋ ਅੱਛਾ, ਵਿਆਹ ਦੇ ਵਿੱਚ ਹੀ ਪਹਿਲਾਂ ਦਾਜ ਦੂਜ ਇਕੱਠਾ ਕਰਨਾ ਪੈਂਦਾ।
ਵਿਆਹ ਨਾਲ ਤਾਂ ਜ਼ਿਆਦਾ ਹੀ ਹੈ।
ਓਹੋ, ਇੱਕ ਉੱਪਰ ਤੇ ਗਰਮੀ, ਇੱਕ ਉੱਪਰ ਤੇ
ਬੰਦ ਕਰ ਦੇ।
ਛੋਟਾ ਹੋਊਗਾ ਇਹ ਜਾਂ ਟੀਨ ਹੈ ਇਹ?
ਇਹ ਬਾਅਦ ਚ ਪਾ ਲੂੰਗਾ ਜਾਂਦਾ ਜੀ।
ਅੱਛਾ, ਇਹ ਭਰਤਾ। ਉਹ ਚਾਬੀ ਦੇ ਮੋਟਰਸਾਈਕਲ ਦੀ ਯਾਰ ਵਿੱਚ ਹੁਣ ਕਰਦੇ ਮਾੜਾ ਸਾਈਡ ਨੂੰ ਯਾਰ। ਇੱਧਰ ਹੀ ਬਹੁਤ ਕੁਆੜ ਪਏ, ਚੱਕਦੀ ਇਹ ਵੀ। ਲੈ ਵੀ ਦਰਵਾਜ਼ੇ ਦਰੂਜੇ ਸਾਰਾ ਸਮਾਨ ਕੱਢਤਾ। ਮੈਂ ਚੱਕ ਦੇ ਸਾਰਾ ਸਮਾਨ, ਕੋਈ ਰੱਖਣਾ ਨਹੀਂ ਹੈ ਹੁਣ।
ਝੱਟੇ ਲਾਉਣੇ ਇਹ ਵੀ ਕਰਨੀ ਬਸ।
ਤੰਨੇ ਵਾਲ ਆ ਮੋਟਰ ਦਾ ਸਮਾਨ ਆਪਾਂ ਨੂੰ ਮੋਟਰ ਤੇਰਾ ਉਹ ਯੋਗਾ ਕਰਨ ਵਾਸਤੇ ਤਾਂ ਰੱਖ ਲਿਆ ਮੈਂ, ਠੀਕ ਹੈ। ਜਿੰਨਾ ਮਰਜ਼ੀ ਯੋਗਾ ਕਰੀ ਬੈਠ ਬੈਠ ਕੇ। ਹੁਣ ਇੱਧਰ ਹੋਰ ਕੋਡ ਕੱਢ ਲਿਆ। ਉਹ ਥਾਰ ਦਾ ਟੁੱਟਿਆ ਹੋਇਆ ਪਿਆ, ਉਹ ਵੀ ਸਾਂਭ ਕੇ ਰੱਖਿਆ ਹੋਇਆ ਤਾ। ਮੈਂ ਸੁੱਟੋ ਸੁੱਟੋ, ਹੁਣ ਕਿਆ ਰੱਖਣਾ ਸਾਂਭ ਸਾਂਭ ਕੇ।
ਸਹੀ ਰੱਖਣਾ ਜੀ।
ਨਾ ਨਾ, ਲੈ ਜਾ ਲੈ ਜਾ, ਤੈਨੂੰ ਦਿੱਤਾ ਗਿਫਟ ਇਹ। ਜਦ ਦਾ ਮੈਂ ਪੈਦਾ ਹੋਇਆ ਨਾ, ਆ ਜਿਹੜਾ ਰਜਿਸਟਰ ਹੈ ਮੈਂ ਉਸ ਟਾਈਮ ਦਾ ਦੇਖ ਰਿਹਾ ਮੈਂ, ਇਹ ਅੱਜ ਵਿਦਾ ਹੋਣ ਲੱਗਿਆ ਇਹ।
ਲਿਖਿਆ ਹੋਇਆ ਇਹ ਚ।
ਦੇਖ ਲੈ ਕਦ ਦਾ ਇਹ, ਜਨੇਕ ਚੀਜ਼ ਹੈ ਇਹ।
ਹੂੰ।
ਕਲਾਸਿਕ। ਸ਼ਾਇਦ ਕੋਈ ਨਾ ਕੋਈ ਵਿੱਚ ਪੈਸਾ ਪਿਆ ਹੋਵੇ ਇਹਦੇ ਚ ਕੱਲਾ। ਇੱਕ ਪੜ੍ਹ ਕੇ ਦੇਖ, ਪਤਾ ਨਹੀਂ ਉਹਨਾਂ ਦੀ ਬਣੀ, ਮੇਰੀ ਸ਼ਾਇਦ ਡੈਡੀ ਦੀ ਹੋਵੇ,
ਤੂੰ ਪਰ। ਹੂੰ।
ਇੱਕ ਹੋਰ ਬਣੀ ਹੋਈ ਵਿੱਚ। ਹੁਣ ਸ਼ਾਇਦ ਕੋਈ ਉਹਨਾਂ ਦੀ ਬਣਾਈ ਹੋਵੇ। ਮੇਰੇ ਡੈਡੀ ਉਹਨਾਂ ਨੇ ਪਰਚੀਆਂ ਬਣਾ ਬਣਾ ਕੇ ਰੱਖੀਆਂ ਹੋਈਆਂ ਸਕੂਲਾਂ 'ਚ, ਸਕੂਲ ਟਾਈਮ ਪੜ੍ਹਦੇ ਨੇ, ਪਰਚੀਆਂ ਲਾਉਂਦੇ ਹੋਣੇ ਇਹ, ਇਹਦੇ 'ਚ ਲੁਕੋ ਲੁਕੋ ਕੇ ਰੱਖਦੇ ਹੋਣੇ। ਆਹ ਵੀ ਡਾਇਰੀ ਹੈ। ਇਹ ਕਿਹੜੇ ਸੰਨ ਦੀ ਹੈ? ਸੰਨ 1997 ਦੀ ਆ। ਦੇਖੋ ਉੱਧਰ ਤੰਨੇ, ਕਿੰਨੀ ਪੁਰਾਣੀ ਡਾਇਰੀ ਆ। ਜੱਟ ਉਸ ਟਾਈਮ ਦੇ ਮੇਰੇ ਸਾਈਨ ਦੇਖ ਲੈ, ਐਦਾਂ ਕਰਦਾ ਹੁੰਦਾ ਸੀ ਸਾਈਨ ਮੈਂ। ਲਓ ਮੇਰਾ ਦਰਵਾਜ਼ਾ ਵੀ ਚੱਲਿਆ, ਬੜਾ ਸਾਂਭ ਸਾਂਭ ਰੱਖਿਆ ਸੀ ਇਹ। ਇਹ ਬਚ ਕੇ ਹੱਥਾਂ ਤੇ ਬਚਾ ਕੇ ਯਾਰ ਬਾਈ। ਸਾਰੇ ਬੰਦੇ ਹੁਣ ਚਾਹ ਪੀਣ ਲੱਗੇ।
ਚਾय ਵਾਲੇ।
ਗਰਮ ਗਰਮ ਮੈਨੂੰ ਵਿੱਚ ਗੱਲ ਹੋਈ ਤਾਂ ਵੈਸੇ ਮੁੰਡੇ ਠੀਕ ਹੈ ਸਾਰੇ, ਮਿਹਨਤ ਕੰਮ ਕਰਨ ਵਾਲੇ ਆ।
ਇਹ ਬੰਦੇ ਠੀਕ ਹੈ ਜੀ, ਮਿਹਨਤੀ। ਇਹਨਾਂ ਜਵਾਬ ਦਿੰਦੇ ਪਏ।
ਹਾਂ ਹਾਂ ਹਾਂ, ਨਹੀਂ ਤਾਂ ਅਗਲਾ ਕਹਿੰਦਾ ਰਹਿਣ ਦਿਓ ਬਾਈ।
ਅੰਦਰ ਬੈਠ ਕੇ ਚਾਹ ਪੀਣ ਲੱਗੇ ਹੋ ਤਾਂ ਹੈ ਬਈ। ਕੱਲ ਵੀ ਗਰਮੀ ਬਹੁਤ ਹੀ, ਅੱਜ ਵੀ ਬਹੁਤ ਹੈ।
ਲੈ ਰਾਤ ਠੰਡ ਹੁੰਦੀ, ਰਾਤ ਨੂੰ ਨਾ ਠੰਡ ਹੁੰਦੀ ਹੈ।
ਰਾਤ ਨੂੰ ਠੰਡ ਹੋ ਜਾਂਦੀ ਹੈ, ਰਾਤ ਨੂੰ ਮੌਸਮ ਚੇਂਜ ਹੋ ਜਾਂਦਾ।
ਆਹੀ ਬਿਮਾਰੀ ਹੈ।
ਹਾਂ, ਮੈਂ ਰਾਤ ਸੁੱਤਾ ਪਿਆ, ਪਹਿਲਾਂ ਮੱਛਰ ਲੜੀ ਗਿਆ। ਜਦ ਸਵੇਰੇ ਉੱਠਿਆ 6 ਕੁ ਵਜੇ, ਮੈਂ ਚੱਲ ਹੁਣ ਨੀਂਦ ਆ ਜੂ, ਮੱਛਰ ਗਿਆ, ਫਿਰ ਮੱਖੀਆਂ ਆ ਗਈਆਂ ਦੋਨਾਂ ਪਾਸੇ। ਹਾਂਜੀ, ਕੋਈ ਨਾ ਚੁਕਾ ਦਿੰਦੇ ਆ। ਹਾਂ, ਤਾਂ ਇੱਥੇ ਹੀ ਆਪਣੇ ਕੋਲੇ ਆ ਇਹ।
ਹਾਂ, ਹਲ ਤਾਂ ਦੂਜੀ ਵਾਰ ਗਾਡਰ ਜਾਣੇ।
ਹੁਣ ਭੇਜਣ ਦਾ ਨਹੀਂ, ਇੱਥੇ ਹੀ ਸਮਾਨ ਸਾਡੀ ਪੂਰੀ ਭਰ ਗਈ। ਤੰਨੇ ਉਹ ਟੂਟੀ ਕਰੀ ਬੰਦ ਯਾਰ।
ਅੱਜ ਤੁਹਾਨੂੰ 20,000 ਦੀ ਪੇਮੈਂਟ ਹੋ ਗਈ ਅੱਜ 2 ਵਜੇ, 20,000 ਦੀ।
ਹੈਂ, ਕਿੰਨੀ? ਕੋਈ ਨਾ, ਤੂੰ ਕਰਦੇ ਜਿੰਨੀ ਕਰਨੀ ਹੈ।
ਅੱਗੇ ਕੁਛ ਮੇਰੇ ਕੋਲ ਵੀ ਹੈਗਾ, ਬਾਕੀ ਮੈਂ ਦੇਖ ਲੂੰਗਾ, ਪਹਿਲਾਂ ਪਹਿਲਾਂ ਸਾਹ ਬਣ ਦੇ, ਫਿਰ ਬਣੂਗਾ।
ਹਾਂ, ਆਧਾਰ ਉਤਰਦਾ ਹੀ ਚੰਗਾ ਹੁੰਦਾ।
ਸਾਡੀ ਮਾਰਕੀਟ ਖਰਾਬ ਹੁੰਦੀ ਹੈ ਤਾਂ ਅਸੀਂ ਕਹਿੰਦੇ ਹਾਂ।
ਹਾਂ, ਪਰ ਉਹ ਪਤਾ ਕੀ ਹੈ, ਉਹ ਤਾਂ ਨਾ ਮਾਲ ਚੱਕਿਓ ਬਾਈ, ਪੈਸੇ ਨਹੀਂ ਦਿੱਤੇ ਹਾਲੇ ਤੱਕ ਉਹਨੇ। ਏਦਾਂ ਹੋ ਜਾਂਦਾ। ਸਹੀ ਗੱਲ ਆ ਬਾਈ ਦੀ। ਕਹਿੰਦਾ ਹੁਣ ਤਾਂ ਫਿਰ ਮੈਂ ਜਦ ਰੌਲਾ ਪਾ ਦੇਣਾ, ਬਾਈ ਨੇ ਇਹਨੇ ਪੈਸੇ ਨਹੀਂ ਦਿੱਤੇ ਸਾਡੇ। ਅਗਲਾ ਕਹਿਣਾ ਇਹਨੂੰ ਨਾ ਸਮਾਨ ਚੁਕਾਓ, ਹੋਰ ਨੂੰ ਬੁਲਾਓ। ਇਹ ਬੰਦੇ ਨਾ ਚੀਨੀ ਬਹੁਤ ਖਾਂਦੇ ਆ ਬਾਈ, ਇੰਨੀ ਜਿੰਨੀ ਜਿੰਨੀ ਤੁਸੀਂ ਚੀਨੀ ਖਾ ਕੇ ਨਾ ਸਾਲ ਚ ਖਾਣੀ ਦੇ ਸੀ।
ਚੀਨੀ ਦੇ ਸ਼ਿਕਾਰੀ ਆ।
ਹਾਂ, ਸਹੀ ਗੱਲ ਆ।
ਮਿੱਠਾ ਐਨਰਜੀ ਦਿੰਦਾ।
ਐਨਰਜੀ ਦਿੰਦਾ। ਇਹ ਤਾਂ ਮੈਂ ਰਾਤ ਪਹਿਲਾਂ ਵੀ ਗੱਲ ਕਹੀ ਤੀ ਮੈਂ।
ਸਾਡੇ ਹੁਣ ਇਹ ਖਾਂਦੇ ਜੀ, ਚਾਹ ਮਿੱਠਾ ਤੇਜੇ ਪੀਂਦੇ।
ਸਾਡੇ ਪਹਿਲਾਂ ਪੀਂਦੇ ਤੇ ਹੌਲੀ ਹੌਲੀ ਘਟਾ ਕੇ ਥੋੜ੍ਹਾ ਡੋਜ਼ ਘੱਟ ਕਰੀ ਫਿਰ ਇਹਨੇ ਸਾਰਿਆਂ ਦੀ ਮੈਂ ਘਟਾਈ ਡੋਜ਼।
ਸਾਨੂੰ ਤਾਂ ਫਿਰ ਹੁਣ ਕੰਮ ਕਰਨਾ, ਇਹ ਐਨਰਜੀ ਤਾਂ ਆਉਣੀ ਆ ਸਾਡੇ 'ਚ।
ਹਾਂ, ਨਹੀਂ ਉਹ ਤਾਂ ਚਾਹੀਦੀ ਬਾਈ, ਜਿੰਨਾ ਫਿਰ ਅੰਦਰ ਖੂਨ।
ਐਲਰਜੀ ਹੈ, ਐਲਰਜੀ।
ਹਾਂ, ਲੈ ਭਾਈ ਲੈ ਜਾ ਹੁਣ, ਇਹ ਵਾਪਸ ਨਾ ਆਵੇ ਹੁਣ।
ਵਾਪਸ ਮੈਂ ਖਾ ਜਾਣੀ ਆ ਸਾਰੀ।
ਅੱਛਾ।
ਹਾਂ,
ਨਹੀਂ ਤਾਂ ਸ਼ਾਮ ਤੱਕ ਥੋੜਾ ਜੁੜਨਾ।
ਨਾ ਭਾਈ, ਮੁੰਡੇ ਬੜੇ ਮਿਹਨਤੀ ਆ, ਜਵਾਬ ਨਹੀਂ ਦਿੰਦੇ ਕਿਸੇ ਕੰਮ ਨੂੰ ਵੀ। ਤੰਨੇ ਉਹ ਟੂਟੀ ਤੈਨੂੰ ਦਿਖਦੀ ਨਹੀਂ ਯਾਰ ਕਿ ਮੈਨੂੰ ਦਿਖਦੀ ਆ ਉਹ? ਕਰੀ ਬੰਦ, ਕਰਦੇ ਬੰਦ।
ਦਿਖਦੀ ਹੈ, ਪਾਣੀ ਬੇਕਾਰ ਜਾ ਰਿਹਾ।
ਨਿੰਮੇ, ਉਹ ਨਿੰਮੇ, ਉਹ ਥਾਈਲੈਂਡ। ਠੀਕ ਹੈ,
ਹੁਣ ਤਾਂ ਬਾਈ ਠੀਕ ਆ, ਦਵਾ ਗਲੂਕੋਸ ਲਵਾ ਕੇ ਆਇਆ, ਹੁਣ ਨੀਂਦ ਆਉਣ ਲੱਗੀ ਆ।
ਠੀਕ ਹੈ।
ਹਾਂ।
ਚੀਜ਼ ਦੀ ਮੈਂ ਉੱਧਰ ਐ ਲੋੜ ਹੋਈ ਦੱਸ ਦੇਂਗੇ ਚੀਜ਼ ਦੀ, ਘਬਰਾਉਣਾ ਨਹੀਂ, ਟੈਨਸ਼ਨ ਨਹੀਂ ਲੈਣੀ ਹੈ।
ਕੋਈ ਨਹੀਂ, ਕੋਈ ਨਹੀਂ ਬਾਈ। ਨਾ, ਮੈਂ ਹੁਣ ਟੀਕਾ ਲਵਾ ਕੇ ਆਇਆ, ਗਰਮੀ ਆਉਂਦੀ ਆ ਦੇਖ। ਮੈਂ ਗਲੂਕੋਸ ਲਾਇਆ ਨਾ ਆਇਆ।
ਬਸ ਠੀਕ ਹੈ, ਲੈ ਕਰ ਲਾ, ਕਰ ਲਾ ਰੈਸਟ। ਉੱਧਰ ਸਾਡੇ ਵੀ ਉਹ ਕੁਆੜੀ ਆ, ਲੋਹਾ ਚੱਕਣ ਆਇਆ, ਮੈਂ ਚੱਲ ਜਾ ਕੇ ਆਵਾਂ ਤੇਰੇ ਕੋਲ ਯਾਰ।
ਹਾਂ, ਕੋਈ ਨਹੀਂ।
ਕਰ ਲਾ ਰੈਸਟ, ਕਰ ਲਾ, ਕਰ ਲਾ।
ਮੈਂ ਹੁਣੇ ਹੁਣੇ ਆਰਾਮ ਆਉਣ ਲੱਗਾ, ਰਾਤ ਨੀਂਦ ਹੀ ਨਹੀਂ ਆਈ ਆ, ਸਿਰੇ ਦੁਖੀ ਗਿਆ, ਗਲੂਕੋਸ ਲੱਗਿਆ ਤੇ।
ਅੱਛਾ, ਹਾਂ, ਉਹ ਗਲੂਕੋਸ ਨਾਲ ਪੈ ਜਾਣਾ ਫਰਕ।
ਹਾਂ, ਪੈ ਗਿਆ ਹੁਣ ਤਾਂ ਮੈਨੂੰ ਨੀਂਦ ਆਉਂਦੀ ਹੁਣ, ਮੈਂ ਸੌਣ ਲੱਗਾ।
ਪੈ ਜਾਣਾ, ਪੈ ਜਾਣਾ ਫਰਕ। ਬਸ ਪੈ ਜਾ, ਪੈ ਜਾ, ਗੱਲਾਂ ਬੋਲਣਾ ਯਾਰ, ਸੌਂ ਜਾ ਹੁਣ ਤੂੰ। ਮੈਂ ਚੱਲ ਠੀਕ ਆ।
ਹਾਂ।
ਮੈਂ ਸੋਚਦਾ ਤਾਂ ਵੀ ਗਾਡਰ ਕਿੱਦਾਂ ਲੱਦੂਗਾ, ਉੱਪਰ ਲੱਦ ਲੈ ਫਿਰ ਗਾਡਰ ਹੈ।
ਇਹ ਬਾਅਦ ਚੋਂ ਕੱਢਦਾ ਹੀ ਜਾਂਦੇ ਆ ਸਮਾਨ ਕੱਢਣਾ ਹੀ ਦੂਆ ਵੀ। ਹੁਣ ਤਾਂ ਪਤਾ ਨਹੀਂ ਹੈਗਾ ਪਰ ਕਹਿੰਦਾ ਨਹੀਂ ਕੱਢ ਦਿੱਤੇ।
ਢੋਲ ਕੱਢਣਾ,
ਕੱਢਦਾ ਮਾਰ ਕੇ ਫੜ ਰੋਜ਼ ਵਰਤਣਾ ਯਾਰ।
ਆ ਸਿਲੰਡਰ ਤਾਂ ਕੱਢ ਲੈਣੇ, ਸਿਲੰਡਰ।
ਸਿਲੰਡਰ ਕੱਢ ਲੈਣਾ। ਕਣਕ ਵਾਲਾ ਢੋਲ ਵੀ ਬਾਹਰ ਜਾਊ।
ਆ ਤਾਂ ਚਾਹੀਦਾ ਮੈਨੂੰ
ਜਿੰਨਾ ਅਸੀਂ ਸਮਾਨ ਕੱਢੀ ਜਾਂਦਾ ਹੋਰ ਅੰਦਰ ਦੇ ਨਿਕਲੀ ਜਾਂਦਾ, ਇੱਕ ਹੋਰ ਨਿਕਲਿਆ ਆ। ਰਾਤ ਵੀ ਕਿੰਨਾ ਕਾਬੂ ਕਰਿਆ ਇਹਦਾ ਕੰਮ, ਪਤਾ ਨਹੀਂ ਮੈਨੂੰ ਲੱਗਦਾ ਵੀ ਹਾਂ ਉਹ ਸਮਾਨ ਨਿਕਲੀ ਜਾ ਰਿਹਾ, ਨਿਕਲੀ ਜਾ ਰਿਹਾ ਸਮਾਨ। ਹੋ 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 ਹੋ। ਰਾਤ ਬਾਛੜਾ ਹੀ ਆਹ ਲਾਇਆ, ਬਾਛੜੇ ਨਾਲ ਇੱਕ ਮੰਜਾ ਗਿੱਲਾ ਹੋ ਗਿਆ, ਹੁਣ ਬਾਹਰ ਸੁੱਕਣਾ ਪਾਇਆ ਹੋਇਆ ਆਹ। ਲੈ ਵੀ ਦੇਖੀ ਇੱਧਰ ਰੱਸੀ ਪਾਰ ਲਈ ਉਹਨੇ ਹੁਣ। ਪਲਾਸਟਿਕ ਵੀ ਬੰਦਾ ਲਾਲਚ ਬਹੁਤ ਕਰ ਰਿਹਾ ਬਈ, ਲਾਲਚ ਬੁਰੀ ਬਲਾ ਹੈ ਬੱਚਾ, ਲਾਲਚ ਕਭੀ ਨਾ ਕਰਨਾ।
ਗੱਲ ਹੈ ਨਾ ਜੀ, ਮੈਂ ਦੁਬਾਰਾ ਤੇਲ ਲੱਗ ਜਾਣਾ, ਗੱਲ ਸਾਰੀ ਯਾਰ ਹੈ।
ਉਹ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਮੈਂ ਤਾਂ ਇੱਕ ਕਹਾਵਤ ਹੁੰਦੀ, ਮੈਂ ਤਾਂ ਕਹਾਵਤ ਬੋਲਿਆ, ਕੋਈ ਗੱਲ ਨਹੀਂ, ਤੂੰ ਤੇਰਾ ਕੰਮ ਤੂੰ ਕਰ।
ਹੁਣ ਮੈਂ ਪੈਸੇ ਦਾ ਘੱਟ ਵੱਧ ਜੇ ਕੱਲ ਨੂੰ ਦੇ ਦੂੰਗਾ ਜਾਂ ਮੇਰੇ ਦੁਕਾਨ ਤੇ ਪਾ ਦੂੰਗਾ। ਦੁਬਾਰੇ ਆਵਾਂਗਾ ਉਹਨਾਂ ਦਾ ਤੇਲ ਲੱਗ ਜਾਣਾ, ਬਹੁਤ ਟਾਈਮ ਕੀ ਆਇਆ ਸਾਡਾ।
31 ਕਿਲੋ, 31 ਕਿਲੋ ਹੋ ਗਿਆ।
ਕਿੰਨਾ?
ਉਹ ਵੀ ਪਲਾਸਟਿਕ ਹੈ, ਉਹ ਵੀ ਚੁਕਾ ਰੱਖ ਦਿੰਦੇ ਆ,
ਉਹ ਹਾਂ, ਆਹ ਵਾਲੇ ਜਿਹੜੇ ਹੇਠਾਂ ਪਏ ਕਾਲੇ ਜਿਹੇ।
ਚੁਕਾ ਦਿੰਦੇ ਵੀ, ਇਹ ਵੀ ਰੱਖ ਦਿੰਦੇ ਬਾਅਦ 'ਚ। 10 ਕਿਲੋ ਤਾਂ ਪਤਾ ਹੀ ਹੈ, ਇਕੱਠੇ ਹੀ ਵਿੱਚ ਰੱਖ ਦਾਂਗੇ ਬਾਅਦ 'ਚ। ਇੰਨਾ ਕੁਆੜ ਸਾਂਭ ਕੇ ਰੱਖਿਆ ਹੋਇਆ ਤਾਂ ਵੀ ਕਿਤੇ ਕੰਮ ਆਊਗਾ, ਕੰਮ ਆਊਗਾ, ਕੰਮ ਆਊਗਾ, ਅਕਸਰ ਨੂੰ ਵੇਚਣੀ ਪਿਆ। ਲਓ ਜੀ, ਲੈ ਕੇ ਲੰਘ ਗਿਆ ਤੇ ਹੁਣ ਮੈਨੂੰ ਜਾਣਾ ਪੈਣਾ ਪਿੱਛੇ ਪਿੱਛੇ। ਅਸੀਂ ਨਾ ਪਹਿਲਾਂ ਇੱਥੇ ਆਏ ਤੇ ਇਹਦੇ ਪਰ ਅਸੀਂ ਵਜਨ ਕਰਵਾ ਲਿਆ ਕੰਡੇ ਪਰ ਟੈਂਪੂ ਦਾ। ਹੁਣ ਉਹ ਵਿੱਚ ਤੇ ਮਾਈਨਸ ਕਰਕੇ ਜੋ ਉਹਨੇ ਪਲਾਸਟਿਕ ਉਹਦਾ ਮਾਈਨਸ ਕਰਕੇ ਕਿੰਨੇ ਦਾ ਲੋਹੇ ਦਾ ਵਜਨ ਉਹ ਦੇਖਦੇ ਹਾਂ ਹੁਣ। ਰੱਜੀ ਫਾਰਮ ਇੱਧਰ ਆ ਗਿਆ ਪਿੱਛੇ ਪਿੱਛੇ। ਉਹ ਲਿਆ ਭਾਈ, ਹੌਲੀ ਪਲਟਾਏ ਨਾ ਲਈ ਇਹਨੂੰ। ਹਾਂ ਚੜਾ ਦੇ।
ਜੀਰੋ ਚੈੱਕ ਕਰੋ, ਘੰਟਾ ਜੀਰੋ ਚੈੱਕ ਕਰੋ।
ਹੈਂ, ਜ਼ੀਰੋ ਚੈੱਕ ਕਰ ਲੈਂਦੇ ਆ। ਜ਼ੀਰੋ ਹੈ, 0 0 0। ਆ ਜਾ ਵੀ। ਪਹਿਲੀ ਪਰਚੀ ਬਣੀ ਹੋਈ ਤੇਰੇ ਕੋਲ ਹੈ ਨਾ? ਮਾਈਨਸ ਕਰਦੀ ਕਿੰਨਾ ਹੋ ਗਿਆ ਇਹ? ਇਹ ਸਟਿਲ ਨਹੀਂ ਹੋਇਆ ਹਲੇ, ਹੁਣ ਸਟਿਲ ਹੋਇਆ ਇਹ। 21 10
ਕਿੰਨਾ ਹੋ ਗਿਆ ਜੀ? ਕੀ 10
ਲੈ ਵੀ 21 10 ਕੱਢੂਗਾ ਹੁਣ।
995,
995
ਕੋਈ 9 ਪੁਆਇੰਟ ਰਹਿ ਗਿਆ।
ਹਲੇ
975।
ਆਹੋ
975, 9 ਕੁਇੰਟਲ ਰਹਿ ਗਿਆ।
ਅੱਗੇ ਵੀ ਇਹ ਪਰ ਲਿਖ ਲਓ ਨਾ, ਪਤਾ ਮੈਨੂੰ ਉਹਦੇ ਪਿੱਛੇ ਹਿਸਾਬ ਬਣਾ ਲਓ।
ਕਿਹੜੇ ਪਰ?
ਪੈਸਾ ਆ ਗਿਆ, ਸਮਝ ਗਿਆ?
ਹਾਂ,
ਆਪਣੇ ਨਾਲ ਹਿਸਾਬ ਇਸ ਵਾਰ ਪਿੱਛੇ ਲਿਖ ਲਓ।
32,500, 9 ਕੁਇੰਟਲ ਲੋਹਾ ਹੈ।
975 ਤੇ ਵਜਨ ਨਹੀਂ ਪੈਸੇ।
ਹਾਂ ਉਹ ਤਾਂ ਕੋਈ ਨਹੀਂ, 32,500 ਦਾ ਸਾਡਾ ਟੋਟਲ ਮਾਲ ਹੋਇਆ। ਠੀਕ ਹੈ ਵੀ, ਓਕੇ ਵੀ, ਸ਼ੁਕਰੀਆ, ਸ਼ੁਕਰੀਆ ਬਾਈ ਤੇਰਾ ਵੀ, ਧੰਨਵਾਦ। ਇੱਧਰ ਬਾਈ ਕੰਡੇ ਵਾਲਾ ਬਾਈ ਤਾਂ। ਲਓ ਜੀ, ਹੁਣ ਤੁਹਾਨੂੰ ਰਾਜਾ ਬੰਦਾ ਦਿਖਾਉਂਦੇ ਆ। ਆਲੇ ਦੁਆਲੇ ਬਾਗਬਾਨੀ ਆ, ਗੱਭੇ ਰਾਜਾ ਬੈਠੇ ਨੇ, ਕਰਤੀ ਗਡਾਈ ਗਡੂਈ ਜੀ ਹੈਂ।
ਪਾਣੀ ਪਾ ਕੇ ਗੜਾਈ ਕਰਕੇ।
ਹਾਂ, ਐਨ ਵਧੀਆ ਬਣਾਤੀ ਚੀਜ਼। ਹਾਂ, ਲੈ ਵੀ ਤੇਰੀ ਬਾਗਬਾਨੀ ਵੀ ਦੇਖ ਲਈਏ
ਦੇਖੋ ਜੀ ਦੇਖੋ ਬਾਗਬਾਨੀ
ਵੀ ਇੰਨੇ ਦਿਨਾਂ ਦੇ ਵਿੱਚ ਕਿੰਨੀ ਇਹਦੀ ਬਾਗਬਾਨੀ ਵੱਧ ਗਈ ਤੇ ਮੋਟਰ ਪਰ ਸਾਰੇ ਪਾਸੇ ਗਡਾਈ ਕਰਤੀ ਸਾਰੇ ਪਾਸੇ। ਹੈਂ, ਉਹ ਇੱਕ ਤਾਂ ਘੀਆ ਲੱਗੀ ਹੋਈ ਸੀ ਇੱਕ ਮੈਂ ਦੇਖੀ ਯਾਰ
ਆਹ ਦੇਖੋ ਕੀ ਆ ਇੱਥੇ ਲੱਗੀ ਹੋਈ ਆ, ਮੈਂ ਬਚਾ ਕੇ ਰੱਖੀ ਹੋਈ ਆ।
ਇੱਥੇ ਲੱਗੀ।
ਨਿੰਬੂ ਕੋਲ ਆ ਯਾਰ,
ਇਹ ਤੋੜਦੇ ਕਹਿੰਦੇ ਘਰਾਂ, ਕਹਿੰਦੇ ਸਬਜ਼ੀ ਨਹੀਂ ਹੈਗੀ ਅੱਜ ਕੋਈ।
ਲਿਆ ਫਿਰ ਕੀ ਆ, ਬਥੇਰੀਆਂ ਲੱਗੀਆਂ ਹੁਣ ਖੜ ਜਾ ਯਾਰ
ਮੈਂ ਇਹ ਸੋਚਦਾ ਤਾਂ ਵੀ ਅੱਜ ਨਾ ਰੋਟੀਆਂ ਘਰਾਂ ਬਣਾ ਲਾਂਗੇ, ਸਬਜ਼ੀ ਬਾਹਰੋਂ ਲਿਆਉਂਗਾ ਬਣੀ ਬਣਾਈ ਉਹ। ਚੱਲ ਕੀ ਯਾਰ, ਹੋਰ ਤਾਂ ਨਹੀਂ ਵਧਣੀ ਇਹ, ਇੱਥੇ ਰਹੂ, ਹੋਰ ਤਾਂ ਨਹੀਂ ਵਧੂਗੀ ਜੇ ਅੱਜ ਛੱਡ ਦੀ ਕੀ ਆ ਤਾਂ ਤੂੰ ਤੋਏ ਦੇ ਜਿਹੜੀ ਹੈਗੀ ਆ, ਹੋਰ ਤੋੜ ਲੈ ਜੋ ਲਿਆ ਦੇ ਦੇ ਯਾਰ।
ਕਿਆ ਕੀਆ ਲੈ ਜਾ ਔਰ ਕੋਈ ਹੋਰ ਤੋੜ ਲੈ ਜੂ ਯਾਰ। ਹਾਂ ਸਿੱਧੀ ਗੱਲ ਆ ਮੇਰੇ ਕੋਲ
ਸਿੱਧੀ ਗੱਲ ਕਿ ਹੋਰ ਇੱਥੇ ਹੱਥ ਮਾਰ ਕੇ ਬਸ ਖਤਮ ਕਹਾਣੀ।
ਨਾ ਫਿਰ ਤਾਂ ਮੈਨੂੰ ਕਹੇ ਨਾ
ਹਾਂ ਹਾਂ ਹਾਂ, ਕੋਈ ਹੋਰ ਹੱਥ ਮਾਰ ਜੂ। ਅੱਜ ਮੈਂ ਕਰਕੇ ਔਖੀ ਹੋਈ ਆ ਤੇ ਮੈਂ ਗਿਆ ਹੋਇਆ ਕਾਲਜ, ਉਹਦੇ ਕਰਕੇ ਸਾਰਾ ਕੰਮ ਫਿਰ ਮੈਨੂੰ ਹੀ ਕਰਨਾ ਪੈ ਰਿਹਾ ਅੱਜ। ਚਲ ਕੋਈ ਨਾ, ਸ਼ਾਮ ਨੂੰ ਆ ਜਾਊਗਾ ਤੇ ਸ਼ਾਮ ਨੂੰ ਸ਼ਿਫਟ ਹੋਣਾ, ਫਿਰ ਕੱਲ੍ਹ ਨੂੰ ਸ਼ਿਫਟ ਹੋ ਜੂਗੇ। ਕੱਲ੍ਹ ਨੂੰ, ਅੱਜ ਤਾਂ ਸ਼ਾਮ ਨੂੰ ਸਾਰਾ ਸਮਾਨ ਸਮੇਟਾਂਗੇ। ਤੇ ਇੱਦਾਂ ਲੱਗਾ ਗੁੱਜਰ ਬਾਈ ਹੁਣ ਕਰੂਗਾ ਘੀਆ ਘੂਆ ਤੋੜੂਗਾ ਕਿ ਇਹਦੀ ਵੀ ਕਟਿੰਗ ਹੋਣੀ ਆ। ਰਾਤ ਮੀਂਹ ਬਹੁਤ ਪਿਆ ਤੇ ਹਾਲੇ ਮੈਂ ਸੋਚਦਾ ਇਹਦੀ ਵੀ ਇੱਧਰ ਪੂਲਾਂ ਨੂੰ ਪਾਣੀ ਛੱਡਣ ਨੂੰ। ਗੁੱਜਰ ਬਾਈ ਕਹਿੰਦਾ ਇੱਕ ਦਿਨ ਖੜ ਜਾ, ਮੀਂਹ ਪਵਾ ਦਿੰਦੇ ਯਾਰ। ਕੱਲ੍ਹ ਸ਼ਾਮ ਦੀਆਂ ਗੱਲਾਂ ਸਾਡੀਆਂ ਇਹ ਵੀ ਇੱਕ ਦਿਨ ਖੜ ਜਾ, ਮੀਂਹ ਮੀਂਹ ਪਵਾ ਦੇਣਾ ਤੇਰੇ ਵਾਸਤੇ। ਮੀਂਹ ਇੰਨਾ ਪਿਆ ਰਾਤ, ਲਾਈਟ ਭੱਜ ਗਈ, ਮੱਛਰ ਲੜਿਆ
ਮੈਂ ਬੰਦਰ ਲੈ ਤੇ ਬਾਹਰੇ ਪੈਣਾ ਪਿਆ ਮੈਨੂੰ, ਜਾਗਦਾ ਰਹਿਣਾ।
ਹੈਂ। ਕੋਈ ਨਾ, ਇਨਵੇਟਰ ਜਿਹੜਾ ਘਰਾਂ ਲੱਗਿਆ ਹੈ ਨਾ, ਉਹ ਇੱਥੇ ਲਵਾ ਦੇਣਾ ਹੁਣ ਤੇਰੇ ਕੋਲ। ਹੁਣ ਵਿਹਲਾ ਹੋ ਗਿਆ ਇਨਵੇਟਰ ਉਹ।
ਚਲੋ ਕੋਈ ਨਹੀਂ, ਉੱਥੇ ਨਿਆਣਿਆਂ ਨੇ ਵੀ ਕਰਨਾ
ਹਾਂ ਹਾਂ ਹਾਂ, ਹੁਣ ਇਨਵੇਟਰ ਅੱਜ ਦਾ ਦਿਨ ਚੱਲੂ, 2 ਦਿਨ ਚੱਲੂਗਾ, ਉਹਦੇ ਬਾਅਦ ਫਿਰ ਇਨਵੇਟਰ ਦਾ ਕੰਮ ਖਤਮ ਹੋ ਜਾਣਾ। ਛੋਟਾ ਜਿਹਾ ਕੰਮ ਨਹੀਂ ਹੈ ਬਾਈ, ਨਾਸੀ ਧੂੰਆਂ ਆਇਆ ਹੋਇਆ। ਇੱਕ ਗਰਮੀ, ਉੱਪਰ ਤੇ ਆਹ, ਉੱਪਰ ਤੇ ਰਾਤ ਨੂੰ ਬਾਹਰ ਪੈਣਾ ਪੈਂਦਾ ਮੈਨੂੰ।
ਕਹਿੰਦਾ ਸੌਖਾ ਉਹ ਕੱਟ ਕੇ ਵੀ ਸੁੱਖ ਮਿਲੂ।
ਨਾ ਨਾ, ਹਾਂ ਇਹ ਤੇਰੀ ਗੱਲ ਸਹੀ ਹੈ, ਕਹਿੰਦਾ ਦੁੱਖ ਕੱਟ ਕੇ ਸੁੱਖ ਮਿਲਦਾ ਹੁੰਦਾ ਹੈ। ਗੁੱਜਰ ਬਾਈ, ਰਾਤ ਪਤਾ ਲੱਗਿਆ ਵੀ ਘਰ ਕਿਆ ਚੀਜ਼ ਹੁੰਦੀ ਆ।
ਹਾਂਜੀ ਇਹ ਤਾਂ ਹੈ ਉਹ ਫਿਰ।
ਜਦ ਮੀਂਹ ਆਇਆ ਚਾਰੇ ਪਾਸੇ ਤੇ ਬਾਛੜ, ਓ ਹੋ ਹੋ, ਉਹ ਸਾਨੂੰ ਪਤਾ।
ਹੂੰ ਹੂੰ
ਉਹ ਫਿਰ ਮੱਛਰ ਲੜੀ ਜਾਵੇ, ਠੀਕ ਆ।
ਖੈਰ
ਤੇ ਦੂਜਾ ਮੱਛਰ ਲੜਦਾ ਸੀ, ਜਦੋਂ ਸਵੇਰੇ ਤੜਕੇ ਨੂੰ ਅੱਖ ਖੁੱਲੀ ਫਿਰ ਮੱਖੀਆਂ ਆ ਗਈਆਂ। ਐਂ ਹੋਇਆ ਤੇ ਮੱਖੀਆਂ ਜਿੰਨੇ ਦੇ ਦੇ ਕੋਈ ਗੱਲ ਨਹੀਂ, ਲਿਫਾਫੇ ਇਹਦੇ 'ਚ ਪਾ ਲੈ ਜਾਂਦਾ ਮੈਂ ਝੋਲੇ 'ਚ।
ਤਿੰਨ ਵਧੀਆ ਬਹੁਤ ਆ ਜੀ, ਬਾਕੀ ਫੇਰ ਤੋੜ ਕੇ ਪਾ ਦੂਗੇ।
ਹਾਂ ਹਾਂ ਹਾਂ, ਅਜੇ ਮੈਨੂੰ ਜੀਭ ਪਰ ਛਾਲੇ ਜਿਹੇ ਲੱਗਦੇ ਆ, ਅੰਦਰ ਗਰਮੀ ਪਈ ਹੋਈ ਹੈ ਵੀ ਜਾ ਕੇ ਚੈੱਕਅਪ ਕਰਾਉਣੇ ਪੈਣੇ ਸਾਰੇ। ਦੇਖਦਾ ਦਵਾਈ ਦੂਈ ਲੈ ਕੇ ਆਉਂਦਾ, ਹੁਣ ਸ਼ਾਮ ਨੂੰ ਜਾਊਂਗਾ, ਫਰੂਟ ਵਗੈਰਾ ਲੈ ਕੇ ਆਉਂਦਾ। ਲੈ ਭਾਈ ਆਹ ਕੀ ਆ, ਆ ਬਾਈ ਤੇਰੀ ਰੋਟੀ, ਪਰੌਂਠੇ ਬਣਾਏ ਤੇ ਅੱਜ, ਚੱਕ ਦੇ ਫੱਟੇ ਫਿਰ।
ਠੀਕ ਹੈ ਜੀ।
ਹੈਂ। ਕੈਮਰਾਮੈਨ ਗੁੱਜਰ ਬਾਈ। ਲਓ ਜੀ, ਆ ਜਾਓ ਜੀ।
ਹਾਂਜੀ।
9 ਕੁਇੰਟਲ ਲੋਹਾ ਹੋਇਆ, ਜਿਹੜਾ ਨਾਲ ਸਕਰੈਬ ਦਾ ਉਹ ਹੋ ਗਿਆ,
ਨਾ, ਜਿਹੜਾ ਉਹ ਜੋਖਿਆ ਸੀ ਦੂਆ।
ਉਹ ਵੀ ਵਿੱਚ ਸਾਰਾ ਟੋਟਲ ਹੋ ਗਿਆ 32,500 ਦਾ, 6,000 ਉਹ ਦੇ ਗਿਆ, ਬਾਕੀ ਗੂਗਲ ਪੇ ਕਰਨ ਲੱਗਿਆ ਜਾ ਕੇ ਪੈਸੇ।
ਠੀਕ।
ਹਾਂ, ਉਹ ਮੈਨੂੰ ਹੁਣ ਫੋਨ ਕਰੂਗਾ। ਅਤੇ ਆਹ ਚੱਕੋ, ਮੈਨੂੰ ਲੱਗਦਾ ਵੀ ਜਿੰਨਾ ਠੇਕਾ ਹੋਇਆ ਹੋਇਆ ਉੱਪਰ ਸਾਰਾ ਕੁਆੜ 'ਚ ਨਿਕਲ ਜਾਣਾ ਪੈਸੇ,
ਹੂੰ ਹੂੰ। ਅੱਧ ਤੇ ਜ਼ਿਆਦਾ ਤਾਂ ਨਿਕਲ ਗਿਆ।
ਅੱਧੇ ਜ਼ਿਆਦਾ ਨਿਕਲ ਗਿਆ। ਹਾਲੇ ਇੱਟਾਂ ਵੀ ਵਿਚਣੀਆਂ ਵਿੱਚ।
ਇੱਟਾਂ ਵਿਕਣੀਆਂ।
ਹਾਂ, ਕਿੰਨੀ ਕੁ ਇੱਟ ਲੱਗਣੀ? ਸਾਰੀ ਇੱਟ ਆਉਣੀ ਆ। ਕਿੰਨੀ ਤੋਂ ਇੱਟ ਲਾ ਲੂੰਗੇ? ਇਹ ਇੱਟ ਨਿਕਲਣੀ ਹਾਲੇ। ਉਹ ਗਾਰਡਰ ਪਿਆ, ਉਹ ਪਿਆ, ਹਾਲੇ ਕਾਫੀ ਸਮਾਨ ਪਿਆ ਹਾਲੇ।
ਉਹ ਗਾਡਰ ਤਾਂ ਮੈਂ ਰਖਾਇਆ ਤਾਂ, ਮੈਂ ਕਿਹਾ ਟੀਨਾਂ 'ਚ ਕੰਮ ਆਉਣਾ ਆ।
ਲੱਕੜੀਆਂ ਵੀ, ਲੱਕੜੀਆਂ ਵਾਲੇ ਤਿੰਨ, ਇੱਕ ਇਹ ਤਿੰਨ ਅੰਦਰ ਪਏ, ਚਾਰ ਗਾਰਡਰ ਨਿਕਲਣੇ ਹਾਲੇ।
ਇਹ ਤਾਂ ਵੀ ਵੇਖੀ ਉਹਨੂੰ ਵੀ ਚਾਹੀਦੇ ਆ ਫਿਰ, ਤਾਂ ਰੱਖ।
ਹਾਂ, ਹਾਲੇ ਤੇਰਾ ਬਾਹਰ ਉਹ ਵੀ ਸਰੀਆ ਵੀ ਪਿਆ ਹਾਲੇ। ਸਰੀਆ ਕਿੰਨਾ ਕੁ ਲੱਗ ਜਾਊ? ਉਹਦੇ ਵੀ ਸਰੀਆ ਇੰਨਾ ਨਹੀਂ ਲੱਗਣਾ ਹੈਗਾ ਸਰੀਆ।
ਥੋੜਾ ਜਿਹਾ ਲੱਗ ਜੂ।
ਹਾਂ, ਹਾਲੇ ਇੱਧਰ ਦੇ ਮਾਲ ਨਿਕਲਣਾ, ਆਹ ਵੀ ਮਾਲ ਨਿਕਲਣਾ ਹਾਲੇ ਇਹਦੇ ਵਿੱਚ। ਤੇਰਾ ਜਿਹੜਾ ਰੂਮ ਢਾਉਣਾ, ਇਹ ਵੀ ਕਰਨਾ ਪੈਣਾ।
ਇੱਕ ਟਾਕੀ ਇਹਦੇ 'ਚ।
ਹਾਂ, ਉਫ, ਥੱਕ ਹੋ ਗਿਆ ਬਹੁਤ ਜ਼ਿਆਦਾ ਅੱਜ ਤਾਂ।
ਗਰਮੀ ਬਹੁਤ।
ਮੈਂ ਅੱਜ ਵੀ ਹਾਲੇ ਰੈਸਟ ਕਰਨ ਨੂੰ ਚਾਹੁੰਦਾ, ਮੈਂ ਕੱਲ੍ਹ ਆ ਗਿਆ ਤਾ ਥਾਈਲੈਂਡ ਤੋਂ, ਅੱਜ ਵੀ ਹਾਲੇ ਰੈਸਟ ਕਰਨ ਚਾਹੁੰਦਾ ਵੀ 2 ਦਿਨ ਪੂਰੀ ਰੈਸਟ ਕਰਾਂ। ਅੱਜ ਇਹਨਾਂ ਨੇ ਲਾਏ ਲਿਆ ਫਿਰ ਮੈਂ ਚਲੋ ਕੋਈ ਨਹੀਂ, ਕੰਮ ਤਾਂ ਬਾਈ ਕਰੇ ਤੇ ਹੋਣੇ, ਘਰਾਂ ਬੈਠੇ ਤਾਂ ਹੋਣੇ ਨਹੀਂ ਹੈਗੇ। ਕੰਮ ਕਰੀਏ ਬਾਈ।
ਮੈਨੂੰ ਲੱਗਦੀ ਹਜੇ 10-12 ਦਿਨ ਨਹੀਂ ਮੁੱਕਦਾ।
ਹਾਲੇ ਮੈਨੂੰ ਲੱਗਦਾ ਵੀ ਇਹਨਾਂ ਨੇ 10 ਦਿਨ ਲਾ ਦੇਣੇ, 10 ਤੇ ਵੀ 10 ਤੇ 15 ਦਿਨ ਲਾ ਦੇਣੇ ਹਾਲੇ ਢਾਉਣ ਢਾਉਣ ਨੂੰ।
10 ਦਿਨ ਪੱਕੇ ਲਾਏ ਦੇਣੇ ਮਹੀਨਾ ਪੂਰਾ।
ਤਾਂ ਹੀ ਹੁਣ ਅਸੀਂ ਨਾ, ਮੈਂ ਸੋਚਿਆ ਵੀ ਇੱਥੇ ਨਾਲੋਂ ਦੂਜੇ ਪਾਸੇ ਸ਼ਿਫਟ ਹੋ ਜਾਈਏ, ਢਾਏ ਲੈਣ ਦੇ ਇੱਕ ਪੱਧਰ 'ਤੇ ਸਾਰਾ ਢਾਹ ਲੈਣਗੇ ਇਹ, ਉਸ ਤੋਂ ਬਾਅਦ ਫਿਰ ਪ੍ਰੋਪਰ ਕੰਮ ਕਰਾਂਗੇ ਫਿਰ ਐਨ ਬੈਠ ਕੇ ਇੱਕ ਪੱਧਰ 'ਤੇ ਸਾਰਾ ਫਿਰ।
ਹੂੰ।
ਨਹੀਂ ਫਿਰ ਤੁਹਾਨੂੰ ਟੂਟੀ ਤੋਂ ਬਿਜਲੀ ਵਾਲਾ ਦੂਏ ਦਿਨ ਬੁਲਾਉਣਾ ਪੈਂਦਾ, ਇੱਧਰ ਕਰਦੇ ਬਿਜਲੀ, ਉੱਧਰ ਕਰਦੇ ਬਿਜਲੀ, ਇਨਵੇਟਰ ਚੱਕ ਕੇ ਉੱਧਰ ਕਰਨਾ ਪੈਂਦਾ।
ਚਾਰ ਵਾਰ ਤਾਂ ਉਹ ਆ ਲਿਆ ਮੁੰਡਾ।
ਹਾਂ, ਇੱਦਾਂ ਇੱਕ ਗੱਲ ਹੋਰ ਹੋਈ ਸੀ ਵਿੱਚ ਵੀ ਜਿੰਨਾ ਸਕਰੈਬ ਆਪ ਲੱਦ ਕੇ ਜਾ ਕੇ ਆਪ ਵੇਚ ਕੇ ਆਉਂਦੇ, ਥੋੜ੍ਹੇ ਜਿਹੇ 10,000 ਜਾਂ 5,000 ਹੋਰ ਉੱਪਰ ਮਿਲ ਸਕਦਾ ਤਾ, ਪਰ ਉੱਥੇ ਗੱਡੀ ਬੁਲਾਉਣਾ ਪੈਣਾ ਤਾਂ ਉਹਦਾ ਕਿਰਾਇਆ ਦੇਣਾ ਪੈਣਾ, ਠੀਕ ਹੈ, ਫਿਰ ਆਪਣਾ ਜਾ ਕੇ ਵੇਚਣਾ ਪੈਣਾ, ਵਜ਼ਨ ਕਰਾਉਣਾ ਪੈਣਾ ਤਾਂ ਇੱਦਾਂ ਲਟਰਮ ਸ਼ਟਰਮ ਕੰਮ ਕਹਿੰਦੇ ਉੱਥੇ ਹੀ ਜਾ ਕੇ ਪੈ ਜਾਣਾ ਤਾ।
ਹੂੰ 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 ਹੂੰ।
ਉਹ 10,000 ਤਾਂ ਬਚਾ ਲੈਣਾ ਤਾ, ਪਰ ਮੈਨੂੰ ਪਤਾ ਵੀ ਸਾਰਾ ਆਪ ਲੱਦੋ, ਆਪ ਰੱਸੀਆਂ ਮਾਰੋ।
ਹਾਂ।
ਹੁਣ ਆਪ ਲੈ ਗਿਆ ਉਹ, ਚਲੋ ਉਹ ਜੇ 5,000 ਜਾਂ 6,000 10,000 ਬਣਾ ਵੀ ਲਊਗਾ, ਫਿਰ ਉਹਨੇ ਕਮਾਏ ਆ।
ਹੂੰ।
ਹੁਣ ਉਹ ਵੀ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੁੰਮਦੇ ਆ। ਹੁਣ ਉਹਨੂੰ ਉਹਦਾ ਮਿਲ ਗਿਆ ਇੱਕ ਕੁਆੜੀਏ ਦਾ, ਨਹੀਂ ਤਾਂ ਸਾਨੂੰ ਮਿਲਦਾ ਕੁਆੜੀਏ ਦਾ। ਦੇਖੋ, ਹਰੇਕ ਕੰਮ ਦਾ ਇਹ ਨਾ ਸਮਝਿਆ ਕਰੋ ਜੇ ਮੈਂ ਕਿਸੇ ਨੂੰ ਗਲਤ ਬੋਲਦਾ, ਉਹਦਾ ਕੰਮ ਹੈ ਉਹਨੂੰ ਕਹਿਣਾ ਵੀ ਹਾਂ ਭਾਈ ਮੈਂ ਕੁਆੜੀਆ ਅਤੇ ਮੈਂ ਕੰਮ ਕਰਦਾ। ਇਹ ਨਾ ਸਮਝੀ ਮੈਂ ਉਹਨੂੰ ਕੁਆੜੀਆ ਕਹਿੰਦਾ। ਕਈ ਬੰਦੇ ਕਹਿੰਦੇ ਉਹਨੂੰ ਕੁਆੜੀਆ ਕਾਹਤੇ ਕਹਿੰਦਾ, ਅਤੇ ਉਹਨੂੰ ਕਹਿੰਦੇ ਇੰਗਲਿਸ਼ ਕਿਆ ਕਹਿੰਦੀ, ਇੰਗਲਿਸ਼ 'ਚ ਇੰਗਲਿਸ਼ ਜ਼ਿਆਦਾ। ਹੁਣ ਜਿੱਦਾਂ ਕਹਿੰਦੇ ਵੀ ਭਾਂਡੇ ਧੋਣੇ ਵਾਲਾ, ਬਾਹਰ ਕਹਿੰਦੇ ਡਿਸ਼ ਵਾਸ਼ਰ, ਅਸੀਂ ਡਿਸ਼ ਵਾਸ਼ਰ ਹੈ, ਉਹ ਇੰਗਲਿਸ਼ ਸੋਹਣਾ ਲੱਗਦਾ। ਜੇ ਤੇ ਇਹਨੂੰ ਸਕਰੈਬਰ ਕਹਿ ਦਈਏ ਵੀ ਸਕਰੈਪ ਚੱਕਣੇ ਵਾਲਾ, ਮੈਂ ਸਕਰੈਬਰ ਕਹਿ ਦਈਏ।
ਇੱਥੇ ਭਾਂਡੇ ਮਾਂਜਣੇ।
ਫਿਰ
ਬਹੁਤ ਗਰਮੀ ਹੈ।
ਬੱਦਲ ਹੁੰਦੇ ਜਾਂਦੇ ਥੋੜ੍ਹੇ ਥੋੜ੍ਹੇ ਜਿਹੇ ਉੱਪਰ ਨੂੰ ਪਰਲੇ ਪਾਸੇ ਨੂੰ ਆ। ਲੱਗਦਾ ਫੇਰ ਸ਼ਾਮ ਨੂੰ ਮੀਂਹ ਆ ਗਿਆ। ਅੱਜ ਦੀ ਰਾਤ ਤੰਗੀ ਘੱਟ ਹੋਣੀ, ਕੱਲ੍ਹ ਤਾਂ ਫਿਰ ਅਸੀਂ ਮੂਵ ਹੋ ਜਾਣਾ। ਫਿਰ ਚੱਕੇ ਇੱਥੇ ਕੂਲਰ ਕਾਲਰ ਅੱਜ ਸ਼ਾਮ ਨੂੰ। ਅੱਜ ਮੈਂ ਸੋਚਿਆ ਹੋਇਆ ਮੈਂ ਫਰੂਟ ਵਗੈਰਾ ਲਿਆਵਾਂ ਅਤੇ ਜਿਹੜੇ ਇਹਨਾਂ ਦਿਨਾਂ 'ਚ ਸਬਜ਼ੀਆਂ ਲੱਗਦੀਆਂ ਸ਼ਾਮ ਨੂੰ ਜਾ ਕੇ ਤੁਸੀਂ ਰੋਟੀ ਬਣਾ ਲਓ, ਸਬਜ਼ੀ ਬਾਹਰੋਂ ਲਿਆਉਂਦਾ ਮੈਂ।
ਅੱਜ ਸਾਫ਼ ਕਰਿਆ ਹੀ ਇਹਨਾਂ ਦੇ। ਹੂੰ। ਅੱਜ ਸ਼ੁਕਰ ਮੈਂ ਕੱਪੜਿਆਂ ਦੀ ਝੱਟ ਲਾ ਲਵਾਂ ਫਿਰ।
ਹਾਂ, ਕੱਪੜੇ ਝੱਟ ਜੋ ਤੁਹਾਡਾ ਚਿੱਤ ਕਰਦਾ ਉਹ ਕਰ ਲਓ, ਸਬਜ਼ੀ ਦੀ ਤੁਹਾਡੀ ਟੈਨਸ਼ਨ ਖਤਮ ਕਰਤੀ। ਜੇ ਰੋਟੀ ਵੀ ਬਾਹਰੋਂ ਬਣਾ ਲਿਆਉਂਗਾ ਜੇ ਤੁਸੀਂ ਇਹ ਦੱਸੋ।
ਨਹੀਂ, ਰੋਟੀ ਤਾਂ ਮੈਂ ਲਾ ਲੈਣੀ।
ਹਾਂ
ਸਬਜ਼ੀ ਕਰ ਲਓ, ਉਹ ਕੱਪੜੇ ਧੋ ਲੈਣੀ, ਹੋਰ ਕਿਆ ਮੈਂ ਅੱਜ
ਹਾਂ, ਕੱਪੜੇ ਕੁੱਪੜੇ ਧੋ ਲਓ ਆਪਣਾ, ਤੁਸੀਂ ਕੰਮ ਨਿਬੇੜ ਲਓ।
ਕੱਪੜੇ ਧੋ ਨਹੀਂ ਹੋਏ ਅੱਜ।
ਹੁਣ ਮੈਂ ਨਹਾ ਕੇ ਨਾ ਮੱਥਾ ਟੇਕ ਆਈਏ। ਸਾਡੇ ਇੱਥੇ ਇਹ ਵੀ ਨਾ ਹੁਣ ਬਹੁਤ ਗੱਲਾਂ ਉਹ ਵੀ ਤੁਹਾਨੂੰ ਦਿਖਾਉਂਦਾ ਚੀਜ਼।
ਹਾਂਜੀ। ਚੱਲ ਰਹਿਣ ਦੋ, ਆਪਣੇ ਮੱਥਾ ਜਿੱਥੇ ਭਾਈ ਮੰਨਦੇ ਆ ਉਹ ਤਾਂ ਮੰਨਣਾ ਹੀ ਮੰਨਣਾ।
ਵੈਸੇ ਤਾਂ ਜਿਹੜੀ ਪਿੰਡਾਂ 'ਚ ਰੀਤਾਂ ਚੱਲਦੀਆਂ ਉਹ ਤਾਂ ਪੂਰੀਆਂ ਕਰਨੀਆਂ ਪੈਂਦੀਆਂ।
ਹਾਂ,
ਕੋਈ ਕਹਿ ਦਿੰਦਾ ਇਹ ਤੁਸੀਂ ਗਲਤ ਕਰਦੇ, ਫਲਾਣਾ ਕਰਦੇ, ਸਾਰੇ ਚੱਲਦੇ ਬਈ, ਇਹ ਜਿਹੜਾ ਮੰਨਣਾ ਪੈਂਦਾ ਭਾਈ।
ਸਾਡੇ ਸਾਰੇ ਹੀ ਟੇਕ ਕੇ ਆਉਂਦੇ ਆ। ਮੰਨਣਾ ਪੈਂਦਾ ਨਾਲ।
ਉੱਥੇ ਜਿੱਥੇ ਹੁਣ ਮੱਥਾ ਟੇਕਣ ਜਾਣਾ ਮਾੜੀ ਦੇ ਉੱਪਰ, ਮਾੜੀ ਕਹਿ ਦਿੰਦੇ ਆ ਭਾਈ, ਨਾਗ ਦੇਵਤਾ ਲੁਕ ਛਿਪ ਕੇ ਰਹੀਂ, ਸਾਹਮਣੇ ਨਾ ਆਈਂ, ਬਸ ਇੱਦਾਂ ਉਹ ਕਹਿੰਦੇ ਹੁੰਦੇ ਆ। ਚਲੋ ਕਰੋ ਫਿਰ ਤੁਸੀਂ ਤਿਆਰੀ, ਮੈਂ ਨਹਾ ਲਵਾਂ ਫਿਰ। ਨਹਾ ਕੇ ਜਾਂਦਾ ਫਿਰ ਮੱਥਾ ਟੇਕ ਕੇ ਆਈ ਜਾ ਕੇ ਉੱਥੇ।
ਹਾਂਜੀ, ਤੁਸੀਂ ਨਾ ਆਇਓ, ਮੈਂ ਤਾਂ ਤਿਆਰੀ ਹੋ ਆ।
ਜਿਹੜੇ ਰੀਤੀ ਰਿਵਾਜ ਤਾਂ ਉਹ ਪੂਰੇ ਕਰਨੇ ਹੀ ਪੈਂਦੇ ਆ। ਫਿਰ ਟੇਕ ਆਈਏ ਮੱਥਾ ਫਿਰ ਗੁੱਗਾ ਜ਼ਹਿਰ ਪੀਰ ਮਾੜੀ ਤੇ। ਲਓ ਭਾਈ, ਬੰਦਾ ਕੋਈ ਨਾ ਕੋਈ ਬੰਦਾ ਮਿਲ ਗਿਆ। ਘਰ ਦੇ ਕੋਲ ਤੇ ਆਇਆ ਬੰਦਾ। ਘਰ ਦੇ ਕਹਿੰਦੇ ਕੋਈ ਨਾ ਕੋਈ ਬੰਦਾ ਮਿਲ ਜਾਣਾ ਤੈਨੂੰ, ਜਾ। ਉਹ ਮੈਂ ਕਿਹਾ ਇਹ ਕਿੱਥੇ ਫੜ ਕੇ ਲੈ ਕੇ ਜਾਓ ਇੰਨਾ ਸਮਾਨ ਹੈਗਾ ਪਿੱਛੇ ਨੂੰ ਰਸਤਾ ਇਹਦੇ।
ਹਾਂ, ਉਧਰ ਤਾਂ ਉਹਨਾਂ ਰਸਤਾ ਬੰਦ ਕਰ ਦਿੱਤਾ, ਕੀਲੇ ਲਾ ਤੇ ਜਾਣ ਤੋਂ ਵੀ ਲੰਘੇ ਨਾ ਕੋਈ।
ਅੱਛਾ ਅੱਛਾ, ਦੱਸ ਯਾਰ ਲੋਕਾਂ ਦਾ ਵੀ ਦੇਖ ਲੈ, ਜੇ ਪੈਰ ਲਿਬੜ ਗਏ ਫਿਰ। ਰਸਤਾ ਠੀਕ ਹੈ। ਹਾਂ, ਉਹ ਸਾਹਮਣੇ ਆ ਭਾਈ। ਹੁਣ ਮੈਂ ਇੱਥੇ ਦਾ ਕੈਮਰਾ ਬੰਦ ਕਰ ਲੈਣਾ। ਚੀਜ਼ਾਂ ਕੋਈ ਚੀਜ਼ਾਂ ਨਹੀਂ ਦਿਖਾ ਸਕਦੇ, ਪ੍ਰਾਈਵੇਸੀਆਂ ਹੁੰਦੀਆਂ, ਨਹੀਂ ਦਿਖਾ ਸਕਦੇ ਅਸੀਂ। ਲੈ ਭਾਈ, ਰਸਤਾ ਤਾਂ ਠੀਕ ਹੈ ਤਾਂ।
ਰਸਤਾ ਠੀਕ ਹੈ।
ਤੂੰ ਮੇਰੇ ਬੇਟੇ ਨੂੰ ਤਾਂ ਤੰਗ ਵੀ ਦਾ ਕਰ ਲਿਆ ਕਰ ਲਿਆ, ਤੰਗ ਵੀ ਵੈ ਕਰ ਲਿਆ ਵਹਾਂ ਜੀ। ਜੀ ਬੋਲਿਆ।
ਲੈ ਭਾਈ ਸੀਪੇ, ਤੇਰਾ ਬਹੁਤ ਬਹੁਤ ਸ਼ੁਕਰੀਆ ਭਾਈ, ਘਰ ਦੇ ਕੋਲ ਲਾਤਾ।
ਜੇ ਤੇ ਮੈਨੂੰ ਪਹਿਲਾਂ ਦੱਸਦਾ, ਤੈਨੂੰ ਮੈਂ ਘਰ ਤੇ ਲੈ ਜਾਂਦਾ।
ਇਕੱਠੇ ਚੱਲ ਲੈਣਾ ਹੈ।
ਲੈ ਮੁੜ ਕੇ ਘਰ ਨੂੰ ਆ ਗਏ। ਲੈ ਭਾਈ ਸੇਵੇਂ ਦਾ ਮੱਥਾ ਟੇਕਦੇ ਹੁੰਦੇ ਆ। ਕਿਆ ਕਰੀਏ ਹੁਣ ਭਾਈ, ਜਿੱਦਾਂ ਪਹਿਲਾਂ ਕਿਹਾ ਦੁੱਖ ਕੱਟ ਕੇ ਸੁੱਖ ਮਿਲਣਾ। ਬੱਲੇ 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 ਬੱਲੇ, ਬੱਦਲ ਚੜ੍ਹ ਕੇ ਆਇਆ। ਕੱਪੜੇ ਕੰਟਰੋਲ ਕਰ ਲਓ ਆਪਣੇ।
ਹਾਂਜੀ।
ਮੈਂ ਕੱਪੜੇ ਕੰਟਰੋਲ ਕਰ ਲਓ, ਐਸਾ ਬੱਦਲ ਦੇਖੋ ਕਿੰਨਾ ਚੜ੍ਹ ਕੇ ਆ ਗਿਆ
ਰੋਜ਼ ਹੀ ਹੋ ਗਿਆ, ਰੋਜ਼ ਦਾ ਹੀ ਕੰਮ ਹੋ ਗਿਆ।
ਹੈਂ। ਫਿਰ ਰੋਜ਼ ਹੁਣ ਉਹ ਚੱਲਦੇ, ਸਾਉਣ ਦਾ ਮਹੀਨਾ ਚੱਲਦਾ ਨਾ, ਭਾਦੋ ਮਹੀਨਾ, ਭਾਦੋ ਭਾਦੋ।
ਕਿੱਥੇ ਆ ਭਾਦੋ?
ਮਹਿਕ ਵੀ ਆ ਗਿਆ ਉੱਧਰ। ਹੁਣ ਜੀ ਰਹਿਣ ਬਸੇਰਾ ਲੱਭਣ ਚੱਲੇ ਆ। ਹਲੋ ਆ ਜਾਓ। ਹੈਂ,
ਫੇਰ ਲੈ ਜੂਗੇ ਮੁੜ ਕੇ ਆ ਕੇ। ਆਹ ਲਾ ਦੇ ਮਾੜਾ ਜਿਹਾ।
ਕੁੰਡਾ ਲਾ ਦੇ ਮਾੜਾ ਜਿਹਾ।
ਬਾਹਰ ਤੇ ਲਾ ਦੇ।
ਗੱਡੀ ਦਾ ਕੱਪੜਾ ਵੀ ਨਵਾਂ ਲਿਆਂਦਾ ਹੈ।
ਹਾਂ,
ਆਹ ਬਾਥਰੂਮ ਹੈ, ਆਹ ਟਰੈਕਟਰ ਹੈ, ਆਹ ਦੇ ਦਿੱਤਾ ਨੇ ਸਟੋਰ ਰੂਮ ਆਪਾਂ ਨੂੰ।
ਮੇਰੀ ਗੱਲ ਸੁਣੋ, ਸਰਬਜੀਤ ਬੁਲਟ ਕੱਢਦੇ ਨੀ?
ਇਹ ਖਾਲੀ ਕਰ ਲਓ, ਬਾਹਰ ਕੱਢ ਦਿੰਦੇ ਸਾਰਾ ਸਮਾਨ। ਇਹ ਇੱਥੇ ਆ ਜਾਣਾ ਤੁਹਾਡਾ, ਇੱਥੇ ਹੀ ਆ ਜਾਣਾ ਤੁਹਾਡਾ ਸਾਰਾ ਸਮਾਨ।
ਨਹੀਂ, ਬੁਲਟ ਕੱਢਦੇ ਨੀ ਬਾਹਰ ਤੇ।
ਇੱਥੇ ਹੀ ਲੈ ਕੇ ਅਲਮਾਰੀ ਲਾ ਲਓ, ਇੱਥੇ ਭਾਵੇਂ ਟੀਵੀ ਲਾ ਲਿਓ।
ਹਾਂ ਠੀਕ ਹੈ, ਸ਼ਟਰ ਲੱਗਦਾ ਹੈ ਨਾ?
ਸ਼ਟਰ ਲੱਗਦਾ ਇਹ।
ਹਾਂ, ਮੈਂ ਕਿ ਇਹਨੂੰ ਸਿੰਬਰ ਕੇ ਇੱਥੇ ਕਰਨਾ।
ਇਹ ਕਰ ਲਓ ਸਫਾਈ ਸਫੂਈ। ਇਹਨਾਂ ਦਾ ਜਿਹੜਾ ਖਾਣੇ ਪੀਣੇ ਵਾਲਾ ਸਮਾਨ ਹੈ, ਇੱਧਰ ਸਾਈਡ ਰੱਖ ਦਿਓ ਸਾਰੀ। ਆਹ ਜਿਹੜਾ ਬੋਲਟ ਤਾਂ ਬੱਚਲ ਬਾਹਰ ਖੜ ਜੂਗਾ।
ਹਾਂ, ਇੱਧਰ ਦੇਖੀ।
ਹਾਂ ਲੈ ਭਾਈ, ਇਹ ਯਾਰ ਰਾਤ ਬਹੁਤ ਤੰਗ ਹੋਏ, ਫੇਰ ਆ ਗਿਆ ਮੀਂਹ ਹੁਣ। ਜਾਂ ਹਟਦਾ ਹੀ ਨਹੀਂ ਆਇਆ ਹੁਣ। ਉਹਨੂੰ ਪਤਾ ਲੱਗ ਗਿਆ ਹੁਣ JaanMahal ਨੂੰ ਤੰਗ ਕਰਾਂ ਮੈਂ। ਮੈਂ ਦੰਦੇ ਦੰਦੇ ਰੱਸੀ ਚਾਹੀਦੀ ਬੰਨਣ ਵਾਸਤੇ ਦੇ ਦਿੰਦੇ। ਅੱਜ ਬੜੇ ਦਿਨਾਂ ਬਾਅਦ ਥਾਰ ਚੱਕੀ ਆ। ਮੈਂ ਕਿਹਾ ਕੱਢੇ ਹੀ ਗੇੜਾ ਸ਼ਹਿਰ ਦਾ, ਇੱਕ ਦੋ ਕੁ ਸੌਦੇ ਪੱਤੇ ਲਿਆਈਏ, ਫਰੂਟ ਵਗੈਰਾ। ਤੇ ਉਹ ਹੈ ਸਤਨਾਮ ਸੱਚਾ ਪਾਤਸ਼ਾਹ, ਹਾਈਵੇ ਤੇ ਪੈ ਗਈ ਸਾਡੇ ਪਿੰਡ ਵਾਲੇ ਹਾਈਵੇ ਤੇ। ਇਹ ਤਾਂ ਲਿੰਕ ਰੋਡ ਕਹਿ ਸਕਦੇ ਆ, ਹਾਈਵੇ ਬਣੂਗਾ ਹੌਲੀ ਹੌਲੀ ਜਿੱਦਾਂ ਟ੍ਰੈਫਿਕ ਵੱਧਦੀ ਜਾਂਦੀ ਇਹਦੇ ਪਰ। ਲਓ ਜੀ, ਲਓ ਜੀ, ਪੁੱਜ ਗਏ ਜੀ ਰਿਲਾਇੰਸ ਮੈਗਾ ਸਟੋਰ ਤੇ। ਸੇਬ ਲਈਏ ਸੇਬ। ਮੈਂ ਪੁੱਜ ਗਿਆ ਜੀ ਗੁਰਦੁਆਰਾ ਭੱਠਾ ਸਾਹਿਬ। ਇੱਥੇ ਦਰਸ਼ਨ ਕਰਕੇ, ਅਰਦਾਸਾਂ ਕਰਕੇ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਸੇਵਾ ਕਰਕੇ ਜੀ ਮਾਣ ਪਾਈਦਾ, ਸੇਵਾ ਕਰਕੇ ਜੀ ਮਾਣ ਪਾਈਦਾ।
ਲਓ ਜੀ ਖਾਲਸਾ ਜੀ, ਮੇਰੇ ਚੱਪਲਾਂ ਦੇ ਦਿਓ ਜੀ। ਇੱਧਰ ਹੈ ਨਹੀਂ ਕੋਈ ਸੇਵਾਦਾਰ। 19 ਨੰਬਰ ਪਰ ਪਈਆਂ, ਉਹ ਪਈਆਂ ਸਾਹਮਣੇ। ਹੁਣ ਆਏ ਜੀ ਸੇਵਾਦਾਰ ਸਾਹਿਬ, ਦਿਓ ਖਾਲਸਾ ਜੀ, ਸ਼ੁਕਰੀਆ ਜੀ। ਮੈਂ ਦਰਸ਼ਨ ਕਰਕੇ ਬਾਹਰ ਆ ਗਿਆ ਤੇ ਇੱਕ ਮੇਰੀ ਸੁੱਖਣਾ ਸੀ, ਮੈਂ ਜਦੋਂ ਘਰ ਬਣਨਾ ਆਪਣਾ ਸ਼ੁਰੂ ਹੋ ਜਾਊਗਾ ਤੇ ਅੱਜ ਆਪਾਂ ਨੇ ਔਲਾਦ ਤੇ ਇੱਕ ਥੋੜ੍ਹਾ ਜਿਹਾ ਦਿਮਾਗ 'ਤੇ ਟੈਨਸ਼ਨ ਜਿਹੀ ਵੀ ਤੀ, ਤੇ ਇੱਥੇ ਆ ਕੇ ਦੂਰ ਹੋ ਜਾਂਦੀ ਆ ਕਿ ਮਹਾਰਾਜ ਨੇ ਇੱਥੇ ਤਪਦਾ ਭੱਠਾ ਠੰਡਾ ਕੀਤਾ ਸੀ, ਮਨ ਠੰਡਾ ਹੋ ਜਾਂਦਾ ਫਿਰ ਇੱਥੇ ਆ ਕੇ। ਜ਼ਰੂਰ ਆਏ ਕਰੋ, ਜੇ ਕਿਤੇ ਰੋਪੜ ਆਏ ਤਾਂ ਇਸ ਗੁਰਦੁਆਰਾ ਸਾਹਿਬ ਜ਼ਰੂਰ ਦਰਸ਼ਨ ਕਰਿਓ। ਕਿੰਨੇ ਦਿਨਾਂ ਬਾਅਦ ਥਾਰ ਘਰ ਆਈ ਅੱਜ, ਨਹੀਂ ਤਾਂ ਮੈਂ ਅੱਗੇ ਚੜਾ ਦੇਣੀ ਤੀ, ਅੱਗੇ ਸਮਾਨ ਹੈ ਬਹੁਤ, ਫਿਰ ਇੱਧਰੋਂ ਅੱਗੇ ਚੜਾ ਦੇਣੀ ਤੀ।
ਹਾਂ, ਭਾਈਆਂ ਨੂੰ ਮੈਂ ਕਿਹਾ ਤਾਂ ਵੀ ਇੱਟਾਂ ਚੱਕ ਲਓ, ਹਾਂ ਫਿਰ ਅੱਗੇ ਚੱਲ ਜਾਣਗੇ।
ਹਾਂ ਹਾਂ ਹਾਂ,
ਇੱਟਾਂ ਬਹੁਤ।
ਉਹ ਕੱਲ੍ਹ ਆ ਸਾਫ਼ ਕਰਾ ਕੇ ਨਾ ਮੈਂ ਕਿ ਇੱਥੇ ਹੀ ਗੱਡੀ ਇੱਥੇ ਹੀ ਅੱਗੇ ਚਲੀ ਜਾਇਆ ਕਰਨੀ ਅੱਗੇ ਨੂੰ ਇੱਥੇ ਹੈਂ।
ਕੱਲ ਸਵੇਰੇ ਟਾਈਲਾਂ ਹੀ ਚਕਾਉਣੇ ਆ।
ਟਾਈਲਾਂ ਉੱਧਰ ਕਰਵਾ ਕੇ ਨਾ ਤੇ ਆਹ ਸਾਰੀ ਅੱਗੇ ਕਰਵਾ ਦਾ, ਗੱਡੀ ਇੱਥੇ ਅੱਗੇ ਖੜਾ ਲੈ ਕਰਨੀ ਯਾਰ।
ਹਾਂ, ਤੇ ਟਾਈਲਾਂ ਅੱਗੇ ਕਰਵਾਉਣੇ ਆ।
ਹਾਂ ਹਾਂ, ਲਓ ਜੀ ਗੁੱਜਰ ਬਾਈ ਦੀ ਰੋਟੀ ਦਿਓ।
ਹਾਂਜੀ ਹੈ।
ਚਲੋ ਕੋਈ ਨਾ, ਇਹ ਤਾਂ ਫਿਰ ਉੱਥੇ ਕੱਲ੍ਹ ਬੰਤ ਬਾਈ ਦਾ ਖਾਣਾ, ਕੱਲ੍ਹ ਨੂੰ ਜੋ ਗੱਡੀ ਆਉਣੀ ਦੀ ਲੰਘ ਗਈ, ਫਿਰ ਪਿੱਛੇ ਲਾ ਦੀ ਗੱਡੀ।
ਹਾਂ।
ਚੱਲ ਮੈਂ ਗੁੱਜਰ ਬਾਈ ਦੀ ਰੋਟੀ ਫੜਾਇਆ ਮੈਂ। Sorry sir, getting late.
ਲਿਓ ਜੀ, ਕੋਈ ਗੱਲ ਨਹੀਂ,
ਹੋਰ ਸਮਾਨ ਵੀ ਚਾਹੀਦਾ?
ਮਰਜ਼ੀ ਆ, ਮੈਂ ਤਾਂ ਕੁਛ ਨਹੀਂ ਕਹਿੰਦਾ।
ਲਓ ਸਰ। ਇਹ ਚਿਹਰੇ ਤੇ ਨੂਰ ਕਿੰਨਾ ਆ ਗਿਆ।
ਹਾਂ, ਤੇ ਮੇਰੀ ਨਿਸ਼ਾਨੀ ਲਿਆਏ ਕੋਈ?
ਹਾਂ ਦਊਂ, ਲੈ ਕੇ ਜਾਊਂਗਾ ਤੈਨੂੰ ਮੈਂ,
ਕਿਆ? ਮੈਂ ਕਿਹਾ ਕਿ ਭੁੱਲੇ ਗਿਆ।
ਉਹ ਦਊਂਗਾ ਤੈਨੂੰ ਲੈ ਕੇ ਮੈਂ ਜਾਂਦੀ ਪਈ ਤੇਰੀ, ਉਹ ਵੀ ਲਿਆ ਦੂੰਗਾ।
ਇੱਕ ਉਹ ਚੀਜ਼ ਨਹੀਂ ਲਿਆਂਦੀ ਤਾਂ ਮੇਰੀ।
ਇਹ ਮੈਂ ਡਿਊਟੀ ਲਾਉਣਾ ਹੁਣ, ਇੱਕ ਮਿੰਟ ਆਊਂਗਾ। ਚੱਲ ਠੀਕ ਹੈ, ਚੰਗਾ ਬਾਈ। ਹੈਂ, ਓਕੇ।
ਚੰਗਾ ਜੀ ਉਹ।
ਓਹੋ, ਥੱਕ ਗਿਆ ਅੱਜ ਤਾਂ ਯਾਰ। ਸਵੇਰ ਦਾ ਚਲੋ ਚਾਲ ਤੁਸੀਂ ਦੇਖ ਹੀ ਰਹੇ ਹੋ ਬਲੌਗ ਦੇ ਵਿੱਚ, ਬਹੁਤ ਟੈਨਸ਼ਨ ਹੈ ਤੇ ਲੰਮੜ ਦਰਵਾਜ਼ਾ ਲਾ ਲੈਣਾ। ਮੈਨੂੰ ਨਾ ਇੱਕ ਚੀਜ਼ ਦੀ ਸ਼ੱਕ ਪੈ ਰਹੀ ਆ, ਜਿੱਦਾਂ ਮੈਂ ਸੋਚਦਾ ਤਾ ਨਾ ਵੀ ਉੱਦਾਂ ਕੰਮ ਚੱਲ ਨਹੀਂ ਰਿਹਾ ਹੈਗਾ, ਵੀ ਜਿਹੜੀ ਰਫ਼ਤਾਰ ਨਾਲ ਮੈਂ ਸੋਚਦਾ ਵੀ ਇੰਨੀ ਐਂ ਸਾਰਾ ਕੰਮ ਐਂ ਹੋ ਜਾਣਾ ਤਾਂ, ਪਰ ਉਹ ਹੁਣ ਥੋੜ੍ਹਾ ਜਿਹਾ ਨਾ ਇਹ ਕੰਮ ਢਾਉਣੇ ਵਾਲਾ ਕੰਮ ਥੋੜ੍ਹਾ ਡਿਲੇ ਕਰ ਰਿਹਾ, ਉਹਦੇ ਨਾਲ ਥੋੜ੍ਹਾ ਜਿਹਾ ਨਾ ਦਿਮਾਗ ਸਟਰੈਸ ਜਿਹਾ ਆਈ ਜਾ ਰਿਹਾ ਵੀ ਡਿਲੇ ਕਰੀ ਜਾ, ਡਿਲੇ ਕਰੀ ਜਾ, ਥੋੜ੍ਹਾ ਠੁੰਮਕ ਠੁੰਮਕ ਜਿਹਾ ਕੰਮ ਕਰ ਰਿਹਾ ਇਹ। ਉਹਦੇ ਕਰਕੇ ਜਿੱਦਾਂ ਬੰਦਾ ਉਹ ਨਹੀਂ ਹੁੰਦਾ ਵੀ ਥਿੰਕਿੰਗ ਆਈ ਜਾਂਦੀ ਦਿਮਾਗ ਦੇ ਉੱਪਰ ਵੀ ਮੈਂ ਜਿੱਦਾਂ ਸੋਚਿਆ ਤਾਂ ਵੀ ਚੱਲ ਅਕਤੂਬਰ ਮਹੀਨੇ ਨਵੰਬਰ ਤੱਕ, ਨਵੰਬਰ ਦੇ ਐਂਡ ਤੱਕ ਵੀ ਕੰਪਲੀਟ ਕਰ ਦੇਣਾ ਤਾਂ ਮੈਂ ਹੁਣ ਥੋੜ੍ਹਾ ਜਿਹਾ ਮੈਨੂੰ ਆਪ ਵਿੱਚ ਵੜਨਾ ਪੈਣਾ, ਇੱਦਾਂ ਤਾਂ ਕੰਮ ਨਹੀਂ ਖਿੱਚਿਆ ਜਾਣਾ ਹੈਗਾ।
ਤੇ ਹੁਣ ਕਰੀਏ ਰੈਸਟ। ਅੱਜ ਬੱਦਲ ਬਾਈ ਹੈਗੀ ਹੈ, ਹੈਂ ਮੀਂਹ ਪੈ ਲੈਣ, ਚੱਲ ਕੋਈ ਨਹੀਂ, ਉਹ ਤਾਂ ਕੰਮ ਤਾਂ ਕਰੀ ਜਾ ਰਹੇ, ਆਪਾਂ ਨੂੰ ਥੋੜ੍ਹੀ ਤੰਗੀ ਆਉਂਦੀ ਆ।
ਮੀਂਹ ਪੈ ਲੈਂਦਾ ਹੈ। ਮੀਂਹ ਪੈ ਲੈ।
ਚਲੋ ਜੀ, ਅੱਜ ਦਾ ਬਲੌਗ ਆਪਾਂ ਬੰਦ ਕਰਦੇ ਹਾਂ ਤੇ ਕੱਲ੍ਹ ਨੂੰ ਮੂਵ ਕਰ ਜਾਣਾ ਆਪਾਂ ਨੇ।
ਨਾ ਚੱਲ ਠੰਡਾ ਰਹਿੰਦਾ ਹੈ।
ਕੱਲ੍ਹ ਵੀ ਕੰਮ ਬਹੁਤ ਹੈ, ਸਾਰਾ ਸਮਾਨ ਸ਼ਿਫਟ ਉੱਧਰ ਹੋਣਾ। ਫਿਰ ਦੇਖ ਲੈ ਚਾਚੇ 'ਤੇ ਜਾਣਾ ਆਪਾਂ ਨੇ। ਤੇ ਸਿੱਟੇ ਨਹੀਂ ਪਾਣੀ, ਟੈਂਕੀ ਭਰ ਗਈ ਉੱਧਰ।
ਟੈਂਕੀ ਭਰ ਗਈ।
ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਹੌਸਲਾ ਜਿਹਾ ਦਿਆ ਕਰੋ, ਢਹਿ ਢੇਰੀ ਜਿਹੇ ਨਾ ਹੋਵੋ। ਧੰਨਵਾਦ ਜੀ।